ਪਟਿਆਲਾ ਦੇ ਵਿੱਚ ਚੌਦਾਂ ਸਾਲ ਦੇ ਮੁੰਡੇ ਦਾ ਬੇਰਹਿਮ ਤਰੀਕੇ ਦੇ ਨਾਲ ਕਤਲ ਕੀਤਾ ਗਿਆ ਹੈ। ਆਨੰਦ ਨਗਰ ਦੀ ਗਲੀ ਨੰਬਰ ਛੇ ਦੇ ਵਿੱਚ ਇਹ ਮੁੰਡਾ ਰਹਿੰਦਾ ਸੀ। ਪਰਿਵਾਰ ਦਾ ਇਲਜ਼ਾਮ ਹੈ ਕਿ ਚਾਚੇ ਨੇ ਭਤੀਜੇ ਦੀ ਜਾਨ ਲੈ ਲਈ। ਤਿੱਖੇ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ। ਤਕਰੀਬਨ ਛੇ ਵਜੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਚੌਦਾਂ ਸਾਲਾਂ ਦਾ ਇਹ ਨੌਜਵਾਨ ਜਿਸ ਦਾ ਕਤਲ ਕੀਤਾ ਗਿਆ, ਆਨੰਦ ਨਗਰ ਦੀ ਗਲੀ ਨੰਬਰ ਛੇ ਦੇ ਵਿੱਚ ਇਹ ਨੌਜਵਾਨ ਰਹਿੰਦਾ ਸੀ। ਪਰਿਵਾਰ ਦਾ ਇਲਜ਼ਾਮ ਹੈ ਕਿ ਚਾਚੇ ਨੇ ਭਤੀਜੇ ਦੀ ਜਾਨ ਲਈ ਹੈ। ਤਾਂ ਫਿਲਹਾਲ ਪੁਲਿਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿ ਆਖਰ ਕੌਣ ਹੈ ਕਾਤਲ, ਕਤਲ ਦੀ ਵਜ੍ਹਾ ਕੀ ਰਹੀ ਹੈ, ਕਿਵੇਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਤਮਾਮ ਉਹ ਸਵਾਲ ਨੇ ਜਿਨ੍ਹਾਂ ਦਾ ਜਵਾਬ ਲੱਭਣ ਦੇ ਲਈ ਪੁਲਿਸ ਜਾਂਚ ਕਰ ਰਹੀ ਹੈ। ਤਿੱਖੇ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ। ਚੌਦਾਂ ਸਾਲ ਦਾ ਇਹ ਨੌਜਵਾਨ ਜਿਸ ਦੀ ਬੇਰਹਿਮ ਤਰੀਕੇ ਦੇ ਨਾਲ ਹੱਤਿਆ ਕੀਤੀ ਗਈ। ਤਕਰੀਬਨ ਛੇ ਵਜੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਰ ਆਖਰਕਾਰ ਕਿਉਂ ਕਤਲ ਕੀਤਾ ਗਿਆ, ਕੀ ਮਨਸ਼ਾ ਰਹੀ ਹੈ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਪਿੱਛੇ, ਤਮਾਮ ਸਵਾਲਾਂ ਬਾਰੇ ਪੁਲਿਸ ਪੜਤਾਲ ਕਰ ਰਹੀ ਹੈ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਦਮਨ ਜੁੜੇ ਨੇ। ਤਾਂ ਦਮਨ, ਆਖਰ ਇਹ ਮਾਮਲਾ ਕੀ ਹੈ? ਪਰਿਵਾਰ ਦਾ ਇਲਜ਼ਾਮ ਜਿਸ ਤਰੀਕੇ ਦੇ ਨਾਲ ਕਿ ਚਾਚੇ ਨੇ ਕਤਲ ਕੀਤਾ ਹੈ, ਭਤੀਜੇ ਦੀ ਜਾਨ ਲੈ ਲਈ।
ਆ ਬਿਲਕੁਲ, ਦੇਖੋ, ਚਾਚਾ ਭਤੀਜੇ ਦਾ ਜਿਹੜਾ ਰਿਸ਼ਤਾ ਹੁੰਦਾ ਹੈ ਅਮਨ, ਬੜਾ ਜਿਹੜਾ ਦੱਸਿਆ ਜਾਂਦਾ ਕਿ ਬਹੁਤ ਕਰੀਬੀ ਰਿਸ਼ਤਾ ਹੁੰਦਾ, ਔਰ ਉਸ ਕਰੀਬੀ ਰਿਸ਼ਤੇ ਨੂੰ ਇਸ ਪਾਸੇ ਜਦੋਂ ਅੱਜ ਇਹ ਘਟਨਾ ਵਾਪਰੀ ਹੈ ਤਾਂ ਕਈ ਸਾਰੇ ਸਵਾਲ ਜਿਹੜੇ ਉਹ ਖੜੇ ਹੋ ਗਏ ਨੇ ਕਿ ਜਦੋਂ ਇੱਕ ਚੌਦਾਂ ਸਾਲ ਦੇ ਬੱਚੇ ਦੀ ਔਰ ਬੜੀ ਜਿਹੜੀ ਆ ਉਹ ਹੱਤਿਆ ਕਰ ਦਿੱਤੀ ਗਈ, ਤੇਜ਼ਧਾਰ ਚਾਕੂ ਦੇ ਨਾਲ ਜਿਹੜਾ ਉਹ ਉਸ ਦੀ ਗਰਦਨ ਵੱਢ ਦਿੱਤੀ ਗਈ, ਔਰ ਹੋਰ ਕਈ ਥਾਵਾਂ ਦੇ ਉੱਪਰ ਜਿਹੜੇ ਉਸ ਦੇ ਨਾਲ ਜਿਹੜੇ ਨਿਸ਼ਾਨ ਨੇ ਚੌਦਾਂ ਸਾਲ ਦੇ ਬੱਚੇ ਦੀ ਬਾਡੀ ਤੇ ਮਿਲੇ ਨੇ।
ਬਿਲਕੁਲ।
ਇਹ ਪੂਰਾ ਮਾਮਲਾ ਪਟਿਆਲਾ ਦੇ ਤ੍ਰਿਪੜੀ ਦੇ ਆਨੰਦ ਨਗਰ ਬੀ ਦਾ, ਛੇ ਨੰਬਰ ਗਲੀ ਦਾ, ਜਿੱਥੇ ਇਹ ਹਾਦਸਾ ਵਾਪਰਿਆ ਹੈਗਾ।
ਹੂੰ
ਤੜਕਸਾਰ ਸਵੇਰੇ ਇਹ ਹਾਦਸਾ ਵਾਪਰਿਆ। ਜਦੋਂ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਮਿਲੀ ਤਾਂ ਪੁਲਿਸ ਮੌਕੇ ਤੇ ਪਹੁੰਚੀ ਔਰ ਉਸ ਸਮੇਂ ਫੋਰੈਂਸਿਕ ਟੀਮਾਂ ਵੀ ਜਿਹੜੀਆਂ ਨੇ ਉਹ ਇਸ ਵਕਤ ਘਰ ਦੇ ਵਿੱਚ ਮੌਜੂਦ ਨੇ। ਤਮਾਮ ਚੀਜ਼ਾਂ ਜਿਹੜੀਆਂ ਨੇ ਫੋਰੈਂਸਿਕ ਟੀਮਾਂ ਦੇ ਵੱਲੋਂ ਜਾਂਚੀਆਂ ਜਾ ਰਹੀਆਂ ਨੇ। ਤਾਂ ਪਰਿਵਾਰ ਨੇ ਇਹ ਐਲੀਗੇਸ਼ਨ ਲਾਇਆ ਕਿ ਉਸਦੇ ਚਾਚੇ ਦੇ ਵੱਲੋਂ ਇਸ ਚੌਦਾਂ ਸਾਲ ਦੇ ਬੱਚੇ ਦਾ ਜਿਹੜਾ ਉਹ ਕਤਲ ਕੀਤਾ ਗਿਆ ਹੈਗਾ।
ਜੀ
ਕੋਈ ਪਰਿਵਾਰਿਕ ਲੜਾਈ ਜਿਹੜੀ ਉਹ ਚੱਲੀ ਆ ਰਹੀ ਸੀ, ਚਾਰ ਭਰਾ ਸੀ ਔਰ ਉਸਦੇ ਵਿਚਾਲੇ ਇੱਕ ਭਰਾ ਦੇ ਮੁੰਡੇ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਇਹ ਚਾਚੇ ਦੇ ਵੱਲੋਂ ਮਾਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਉਹ ਫਰਾਰ ਹੋ ਗਿਆ ਹੈਗਾ। ਪੁਲਿਸ ਹਾਲਾਂਕਿ ਉਸ ਦੀ ਭਾਲ ਕਰ ਰਹੀ ਹੈ ਕਿ ਸਵੇਰ ਤੋਂ ਲਗਾਤਾਰ ਜੋ ਜਾਣਕਾਰੀ ਮਿਲ ਪਾਈ ਹੈ, ਪੁਲਿਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦਾ ਕਹਿਣਾ ਸੀ।
ਜੀ ਜੀ ਦਮਨ, ਇਹ ਕੀ ਮਰਡਰ ਵੈਪਨ ਰਿਕਵਰ ਕਰ ਚੁੱਕੀ ਹੈ ਪੁਲਿਸ?
ਬਿਲਕੁਲ, ਦੇਖੋ, ਜੋ ਤਸਵੀਰਾਂ ਦੇ ਵਿੱਚ ਵੀ ਨਜ਼ਰ ਆਉਂਦਾ ਇੱਕ ਚਾਕੂ ਜਿਹੜਾ ਉਹ ਨਜ਼ਦੀਕ ਪਿਆ ਹੋਇਆ ਉਹ ਨਜ਼ਰ ਆ ਰਿਹਾ ਹੈਗਾ। ਹਾਲੇ ਤੱਕ ਅਧਿਕਾਰਿਕ ਪੁਸ਼ਟੀ ਜਿਹੜੀ ਉਹ ਨਹੀਂ ਹੋ ਪਾਈ ਕਿ ਇਹ ਕਤਲ ਵਾਲਾ ਵੈਪਨ ਇਹੀ ਸੀ ਜਾਂ ਕੋਈ ਹੋਰ ਸੀ। ਇਹ ਸਾਰੀਆਂ ਜਾਂਚ ਜਾਂਚ ਦਾ ਵਿਸ਼ਾ ਹੈ। ਹਾਲੇ ਤੱਕ ਜੋ ਪੁਲਿਸ ਦਾ ਜੋ ਪੱਖ ਹੈ ਉਹ ਮੀਡੀਆ ਦੇ ਸਾਹਮਣੇ ਨਹੀਂ ਆਇਆ। ਪੁਲਿਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਮਨ ਪੁਲਿਸ ਨੇ ਇਹ ਕਿਹਾ ਕਿ ਅਸੀਂ ਉਸ ਵਿਅਕਤੀ ਦੀ ਭਾਲ ਕਰ ਰਹੇ ਹਾਂ ਜੋ ਜਿਸ ਦੇ ਉੱਪਰ ਪਰਿਵਾਰ ਦਾ ਇਲਜ਼ਾਮ ਹੈ। ਔਰ ਸਵੇਰ ਤੋਂ ਜੋ ਸੋਰਸਸ ਮੁਤਾਬਕ ਜਾਣਕਾਰੀ ਮਿਲ ਪਾਈ ਹੈ ਕਿ ਮੋਟਰਸਾਈਕਲ ਤੋਂ ਭੱਜਦਾ ਹੋਇਆ ਚਾਚਾ ਜਿਹੜਾ ਉਹ ਪੁਲਿਸ ਨੂੰ ਨਜ਼ਰ ਵੀ ਆਇਆ ਹੈਗਾ, ਜਿਸ ਦੀ ਭਾਲ ਲਗਾਤਾਰ ਜਿਹੜੀ ਉਹ ਕੀਤੀ ਜਾ ਰਹੀ ਹੈ।
ਹੂੰ ਜੀ ਦਮਨ, ਜਿਸ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪਰਿਵਾਰ ਇਹ ਕਹਿ ਰਿਹਾ ਹੈ ਕਿ ਚਾਚੇ ਨੇ ਕਤਲ ਕੀਤਾ ਹੈ ਇਸ ਨੌਜਵਾਨ ਦਾ। ਆਖਰਕਾਰ ਕੋਈ ਵਜ੍ਹਾ ਦਾ ਦੱਸਿਆ ਗਿਆ ਪਰਿਵਾਰ ਦੇ ਵੱਲੋਂ ਕਿ ਕੀ ਵਜ੍ਹਾ ਰਹੀ ਹੈ? ਕਿਸੇ ਤਰੀਕੇ ਦੀ ਕੋਈ ਤਕਰਾਰ ਇਸ ਬੱਚੇ ਦੇ ਨਾਲ ਚੱਲ ਰਹੀ ਹੋਵੇ?
ਦੇਖੋ ਇਹ ਅਮਨ, ਦੇਖੋ ਇਹ ਪਰਿਵਾਰਿਕ ਲੜਾਈ ਜਿਹੜੀ ਉਹ ਦੱਸੀ ਜਾ ਰਹੀ ਹੈਗੀ ਕਿ ਪਰਿਵਾਰਿਕ ਘਰੇਲੂ ਜਿਹੜੀ ਆਪਸ ਦੇ ਵਿੱਚ ਕੋਈ ਬੋਲਚਾਲ ਜਾਂ ਉਸ ਚੀਜ਼ ਨੂੰ ਲੈ ਕੇ ਦੱਸੀ ਜਾ ਰਹੀ ਹੈਗੀ ਹੈ ਕਿ ਅਜਿਹਾ ਕੁਝ ਸੀਗਾ ਜਿਸ ਨੂੰ ਲੈ ਕੇ ਇਹ ਖੌਫਨਾਕ ਕਦਮ ਜਿਹੜਾ ਉਹ ਚੱਕਿਆ ਗਿਆ ਹੈਗਾ, ਜਿਸ ਵਿੱਚ ਇੱਕ ਬੱਚੇ ਦੀ ਬੇਦਰਦੀ ਦੇ ਨਾਲ ਜਿਸ ਤਰੀਕੇ ਨਾਲ ਮੌਤ ਕਰ ਦਿੱਤੀ ਗਈ ਜਾਂ ਹੱਤਿਆ ਕਰ ਦਿੱਤੀ ਗਈ। ਤਾਂ ਸਾਫ਼ ਤੌਰ ਦੇ ਉੱਪਰ ਕੋਈ ਘਰੇਲੂ ਜਿਹੜੀ ਉਹ ਲੜਾਈ ਹੈ ਇਸ ਨੂੰ ਦੱਸੀ ਜਾ ਰਹੀ ਹੈਗੀ ਹੈ। ਹਾਲਾਂਕਿ ਜਦ ਤੱਕ ਮੁਲਜ਼ਮ ਜਿਹੜਾ ਉਹ ਗ੍ਰਿਫਤਾਰ ਨਹੀਂ ਹੁੰਦਾ ਤਦ ਤੱਕ ਜਿਹੜਾ ਹੈ ਪੂਰਾ ਤਸਵੀਰ ਨੂੰ ਵੇਖਦਾ ਹੈ।
ਦਮਨ, ਕਿਉਂਕਿ ਅਜਿਹੇ ਇੱਕ ਸਵਾਲ ਇਹ ਇੰਪੋਰਟੈਂਟ ਹੈ ਕਿ ਇਹ ਜਿੱਥੇ ਕਤਲ ਹੋਇਆ ਹੈ, ਜਿਸ ਜਗ੍ਹਾ ਦੇ ਉੱਤੇ, ਉਹ ਘਰ ਕਿਸ ਦਾ ਹੈ? ਇਸ ਬੱਚੇ ਦੇ ਚਾਚੇ ਦਾ ਘਰ ਹੈ ਜਾਂ ਇੱਕੋ ਘਰ ਦੇ ਵਿੱਚ ਸਾਰਾ ਪਰਿਵਾਰ ਰਹਿੰਦਾ ਸੀ, ਉਸੇ ਜਗ੍ਹਾ ਦੇ ਉੱਤੇ ਚਾਚਾ ਰਹਿੰਦਾ ਸੀ?
ਦੇਖੋ ਜੁਆਇੰਟ ਫੈਮ ਜੁਆਇੰਟ ਫੈਮਿਲੀ ਅਮਨ ਦੱਸੀ ਜਾ ਰਹੀ ਹੈਗੀ ਹੈ, ਜੁਆਇੰਟ ਫੈਮਿਲੀ ਸੀਗੀ ਔਰ ਉਸ ਦੇ ਵਿਚਾਲੇ ਇਸ ਤਰੀਕੇ ਦੀ ਵਾਰਦਾਤ ਹੋਈ ਹੈ ਔਰ ਪਰਿਵਾਰ ਦਾ ਪੱਖ ਵੀ ਹੁਣ ਆਣਾ ਕਿਤੇ ਨਾ ਕਿਤੇ ਜਿਹੜਾ ਉਹ ਸ਼ੁਰੂ ਹੋ ਗਿਆ ਸਾਹਮਣੇ ਔਰ ਪਰਿਵਾਰ ਨੇ ਕਈ ਇਲਜ਼ਾਮ ਲਗਾਏ ਨੇ।
ਜੀ
ਹਾਲਾਂਕਿ ਹੁਣ ਇੰਤਜ਼ਾਰ ਰਹੇਗਾ ਕਿ ਜਦ ਤੱਕ ਗ੍ਰਿਫਤਾਰੀ ਨਹੀਂ ਹੁੰਦੀ ਤਦ ਤੱਕ ਕੀ ਅਗਲਾ ਰਿਐਕਸ਼ਨ ਹੋਏਗਾ, ਜ਼ਰੂਰ ਵੇਖਣ ਵਾਲਾ।
ਜੀ ਦਮਨ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਆਨੰਦ ਨਗਰ ਦੀ ਗਲੀ ਨੰਬਰ ਛੇ ਦੇ ਵਿੱਚ ਇਹ ਬੱਚਾ ਰਹਿੰਦਾ ਸੀ, ਚੌਦਾਂ ਸਾਲਾਂ ਦਾ ਇਹ ਮੁੰਡਾ ਜਿਸ ਦਾ ਕਤਲ ਕੀਤਾ ਗਿਆ ਤੇ ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਤਫਤੀਸ਼ 'ਚ ਜੁਟੀ ਹੋਈ ਹੈ।
ਮੇਰੀ ਮਾਸੀ ਦਾ ਮੁੰਡਾ ਜੀ, ਇਹ ਸੱਕੀ ਮਾਸੀ ਦਾ ਮੁੰਡਾ ਜੀ, ਤੇਰਾਂ ਸਾਲ ਦਾ ਬੱਚਾ ਹੈ। ਇਹਦੇ ਸੱਕੇ ਉਹਦੇ ਦੇਵਰ ਨੇ ਕਤਲ ਕੀਤਾ ਜੀ ਉਹਦਾ। ਮੈਂ ਤਾਂ ਘਰੇ ਸੁੱਤਾ ਪਿਆ ਸੀਗਾ, ਉਹਨਾਂ ਨੇ ਫੋਨ ਕਰਕੇ ਸਾਨੂੰ ਇੱਕੋ ਦਮ ਦੱਸਿਆ। ਮਾਮੇ ਨੇ ਮੈਨੂੰ ਆ ਕੇ ਉਠਾਇਆ ਘਰੇ, ਮੈਂ ਕਿ ਸ਼ਰਨ ਨੂੰ ਚਾਕੂਆਂ ਮਾਰ ਕੇ ਮਾਰਤਾ ਜੀ। ਇਹ ਨਾਲ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਜੀ, ਵਿਚਾਰਾ ਮੇਰਾ ਬੱਚਾ ਤੜਫ ਤੜਫ ਕੇ ਮਰਿਆ। ਸਾਨੂੰ ਪੂਰਾ ਇਨਸਾਫ ਚਾਹੀਦਾ ਹੈ। ਸਾਡ ਇਹ ਸਵੇਰੇ ਸਵੇਰੇ ਛੇ ਸੱਤ, ਸਾਢੇ ਸੱਤ, ਛੇ ਸੱਤ ਵਜੇ ਦੀ ਗੱਲ ਹੈ ਜੀ।
ਕਿੰਨੇ ਵਜੇ ਦੀ ਗੱਲ ਹੈ ਜੀ? ਕਾ ਕਾਰਨ ਪਤਾ ਕਿਉਂ ਮਾਰਿਆ? ਤੁਹਾਡੇ ਨਾਲ ਹੀ ਰਹਿੰਦਾ ਸੀ?
ਕੋਈ ਪਤਾ ਨਹੀਂ ਜੀ ਕਾਰਨ, ਬੱਚੇ ਨਾਲ ਕੀ ਖੁੰਦਕ ਹੋਏਗੀ ਕਿਸੇ ਦੀ ਜੀ।
ਤੁਹਾਡੇ ਨਾਲ ਹੀ ਰਹਿੰਦੇ ਸੀ ਚਾਚਾ ਵਗੈਰਾ?
ਨਹੀਂ ਜੀ ਨਹੀਂ, ਅਸੀਂ ਤਾਂ ਆਪਣਾ ਤ੍ਰਿਪੜੀ ਰਹਿੰਦੇ, ਇਹਨਾਂ ਦੇ ਘਰੇ ਦੇ ਨਾਲ ਹੀ ਰਹਿੰਦੇ ਨੇ।
ਨਹੀਂ, ਜਿਹਨੇ ਮਾਰਿਆ ਉਰੇ ਰਹਿੰਦਾ ਸੀ?
ਹਾਂਜੀ, ਉਹ ਹੀ ਰਹਿੰਦੇ ਨੇ।
ਉਹ ਤਾਂ ਉਰੇ ਹੀ ਰਹਿੰਦੇ ਆ ਜੀ। ਉਹਨਾਂ ਪਹਿਲਾਂ ਕੋਈ ਲੜਾਈ ਹੋਈ ਹੋਵੇ?
ਕੋਈ ਲੜਾਈ ਨਹੀਂ ਹੈਗੀ ਜੀ। ਉਹ ਰੋਟੀਆਂ ਸਗੋਂ ਉਹਨਾਂ ਦੀ ਮਾਂ ਘਰੇ ਨਹੀਂ ਹੈਗੀ, ਮੇਰੀ ਮਾਸੀ ਰੋਟੀਆਂ ਬਣਾ ਬਣਾ ਕੇ ਦਿੰਦੀ ਹੈ ਉਹਨਾਂ ਨੂੰ।
ਤਿੰਨ ਜਾਣੇ ਮੌਜੂਦ ਸੀ ਘਰੇ।
ਕੋਈ ਕਾਰਨ ਨਹੀਂ ਹੈਗਾ, ਉਹਦਾ ਬੱਚਾ ਮਾਰਤਾ ਜੀ। ਸਾਨੂੰ ਤਾਂ ਪੂਰਾ ਇਨਸਾਫ ਚਾਹੀਦਾ ਮੀਡੀਆ ਤੋਂ, ਆਪ ਸਾਡੇ ਐਸ ਐਚ ਓ ਸਾਹਿਬ ਤੋਂ, ਤ੍ਰਿਪੜੀ ਥਾਣੇ ਦੇ, ਸਾਨੂੰ ਪੂਰਾ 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 ਸਾਨੂੰ ਇਨਸਾਫ ਚਾਹੀਦਾ ਜੀ।
ਆ ਤਿੰਨ ਜਾਣੇ ਹੀ ਘਰੇ ਸੀ ਜੀ।
ਮੇਰਾ ਭਰਾ ਮਾਰਿਆ, ਮੇਰਾ ਬੱਚਾ ਮਾਰਿਆ ਉਹਨਾਂ ਨੇ।
ਆ ਤਿੰਨ ਜਾਣੇ ਹੀ ਘਰੇ ਮੌਕੇ ਵਾਰਦਾਤ ਤੇ ਤਿੰਨੋਂ ਹੀ ਮੌਜੂਦ ਸੀ।
ਤਿੰਨ ਜਾਣੇ ਨੇ ਜੀ। ਚਾ ਮੱਲੇ ਵਾਲੇ ਮੱਲੇ ਵਾਲੇ ਰੋ ਰਹੇ ਨੇ।
ਚਾਚੇ ਆ ਜੀ ਦੋਵੇਂ ਤਿੰਨੋਂ।
ਖੁਦ ਆਪ ਐਸ ਐਚ ਓ ਸਾਹਿਬ ਦੇ ਪ- ਅੱਖਾਂ ਦੇ ਵਿੱਚ ਅੱਥਰੂ ਆ ਗਏ, ਉਹਨਾਂ ਦੇ ਤਿੰਨਾਂ ਦੇ ਅੱਖਾਂ 'ਚ ਅੱਥਰੂ ਨਹੀਂ ਆਇਆ।